ਦੋਸਤੋ, ਆਪਣੇ ਦੋਨੇ ਛੋਟੇ ਟਰੈਕਟਰਾਂ ਦੇ ਵਿੱਚ ਆ ਲੋ ਸਪੀਡ ਸਲਫ ਸੀਗੇ ਤੇ ਦੋਨੇ ਟਰੈਕਟਰਾਂ ਦੇ ਵਿੱਚ ਬੂਮ ਬੂਮ ਦੇ ਵਿੱਚ ਤੇ ਇਹਦੇ ਵਿੱਚ ਇੱਕੋ ਦਿਨ ਆਪਾਂ ਬੈਟਰੀਆਂ ਨਵੀਆਂ ਰਖਾਈਆਂ ਸੀ ਛੇ ਮਹੀਨੇ ਪਹਿਲਾਂ, ਪਰ ਸਰਦੀਆਂ ਜਿਵੇਂ ਸਟਾਰਟ ਹੋ ਗਈਆਂ ਤੇ ਮਤਲਬ ਕਿ ਅੰਦਰ ਖੜੇ ਵੀ ਸਟਾਰਟ ਨਹੀਂ ਹੁੰਦੇ ਸੀ। ਹੁਣ ਦੋਸਤੋ, ਆਪਾਂ ਇਹਨਾਂ ਦੇ ਵਿੱਚ ਛੋਟੇ ਸਲਫ, ਜਿਹੜੇ ਗੇਅਰ ਵਾਲੇ ਸਲਫ ਆ, ਇਹ ਇਸ ਟਰੈਕਟਰ ਦੇ ਵਿੱਚ ਵੀ ਤੇ ਦੂਜੇ ਟਰੈਕਟਰ ਦੇ ਵਿੱਚ ਵੀ ਗੇਅਰ ਵਾਲੇ ਸਲਫ ਲਵਾ ਲਏ ਆ। ਤੇ ਤੁਸੀਂ ਇਹਨਾਂ ਦੀ ਸਟਾਰਟਿੰਗ ਦੇਖਿਓ, ਤਰੇਲ ਪਈ ਹੋਈ ਟਰੈਕਟਰ ਦੇ ਉੱਤੇ, ਸਾਰਾ ਟਰੈਕਟਰ ਗਿੱਲਾ ਹੈ। ਤੇ ਦੋਸਤੋ, ਹੁਣ ਇਹਨਾਂ ਨੂੰ ਆਪਾਂ ਸਟਾਰਟ ਕਰਦੇ ਹਾਂ। ਤੁਸੀਂ ਦੇਖਿਓ ਵੀ ਜੇ ਤੁਹਾਡੇ ਮਤਲਬ ਕਿ ਸਿਆਲਾਂ ਦੇ ਵਿੱਚ ਟਰੈਕਟਰ ਨਹੀਂ ਸਟਾਰਟ ਹੁੰਦੇ ਤਾਂ ਤੁਸੀਂ ਗੇਅਰ ਵਾਲਾ ਸਲਫ ਪਵਾਓ ਤੇ ਇਹਨਾਂ ਦੀ ਸਟਾਰਟਿੰਗ ਤੁਸੀਂ ਦੇਖਿਓ ਕਿਵੇਂ ਹੈ। ਇਹਦਾ ਦੇਖੋ, ਬਿਲਕੁਲ ਠੰਡਾ ਟਰੈਕਟਰ ਅੱਜ ਹੁਣ ਸਲਫ ਮਾਰਿਆ ਇਹਨੂੰ। ਇੱਧਰ ਦੇ ਦੋਸਤੋ, ਆਪਾਂ ਇਹਨੂੰ ਵੀ ਇੱਕੋ ਦਿਨ ਹੀ ਸਲਫ ਦੋਨਾਂ ਨੂੰ ਨਵੇਂ ਪਵਾਤੇ ਆ, ਇਹਨੂੰ ਵੀ ਗੇਅਰ ਵਾਲਾ ਸਲਫ ਪਵਾਇਆ। ਤੇ ਹੁਣ ਤੁਹਾਨੂੰ ਇਹਦੀ ਸਟਾਰਟਿੰਗ ਵੀ ਦਿਖਾਉਣੇ, ਇਹ ਵੀ ਨਹੀਂ ਸਟਾਰਟ ਹੁੰਦਾ ਸੀ। ਆਹ ਦੇਖੋ, ਸਟਾਰਟ ਹੋ ਗਿਆ। ਸੋ ਦੋਸਤੋ, ਇਹਨਾਂ ਦੇ ਇਹਨਾਂ ਸਲਫਾਂ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਰਹਿੰਦੀ ਆ, ਮਤਲਬ ਕਿ ਇਹਦਾ ਆਰਮੇਚਰ ਵੀ ਅਸੀਂ ਪਵਾ ਕੇ ਦੇਖ ਲਿਆ ਸੀ ਇਸ ਟਰੈਕਟਰ ਦਾ, ਕਦੇ ਕੁਛ, ਕਦੇ ਇਹਦੇ 'ਚ ਬੁਸ਼ ਲਵਾਓ, ਕਦੇ ਉਹ ਕਰੋ, ਪਰ ਜਿਹੜੇ ਆਹ ਸਲਫ ਦਾ ਨਜ਼ਾਰਾ ਨਾ, ਅੱਜ ਕੱਲ੍ਹ ਨਵੇਂ ਹੁਣ ਨਵੇਂ ਟਰੈਕਟਰ ਆਪਣੇ ਅੰਦਰ ਖੜੇ ਛੇ ਛੇ ਮਹੀਨੇ ਅੰਦਰ ਖੜੇ ਰਹਿੰਦੇ, ਉਹਨਾਂ ਨੂੰ ਜਦੋਂ ਆਪਾਂ ਸਲਫ ਮਾਰਦੇ ਆ ਉਦੋਂ ਸਟਾਰਟ ਹੁੰਦੇ ਆ। ਉਹਨਾਂ ਦੇ ਵਿੱਚ ਆਹ ਸਲਫ ਦਾ ਹੀ ਸਾਰੀ ਕਰਾਮਾਤ ਆ, ਕਿਉਂਕਿ ਗੇਅਰ ਵਾਲਾ ਸਲਫ ਲੱਗਿਆ ਹੁੰਦਾ।